ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਡਿਪਟੀ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਵਿਖਾਉਣੀਆਂ, ਇੱਕ ਤੋਕੜ ਗੱਭਣ ਚੱਕ ਪਾਸ ਤੇ ਇੱਕ ਜਿਹੜੀ ਆਹ ਵਾਲੀ ਮੱਝ ਤੁਹਾਨੂੰ ਦਿਖਾਉਣੀ ਆ। ਦੋਵੇਂ ਦੋਵੇਂ ਬੱਚੇ ਵਾਲੀਆਂ ਵਾ, ਇੱਕ ਦੇ ਮਗਰ ਕੱਟੀ ਆ ਤੇ ਇੱਕ ਦੇ ਮਗਰ ਕੱਟਾ ਵਾ ਜਿਹੜਾ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ ਜੀ?
ਵਧੀਆ ਭਾਜੀ ਵਧੀਆ, ਤੁਸੀਂ ਸੁਣਾਓ?
ਸਭ ਵਧੀਆ ਜੀ। ਤੇ ਨਾਮ ਦੱਸ ਦੇ ਕਰੀ ਆਪਣਾ।
ਨਾ ਭਾਜੀ ਡਿਪਟੀ, ਪਿੰਡ ਚੱਕ ਮਸੀਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲਦੇ ਕਰੀ।
ਸਤਾਨਵੇਂ ਅੱਠ ਉੱਨੀ ਚੁਰਾਸੀ ਸੱਤ ਪੰਜੀ।
ਠੀਕ ਹੈ। ਤੇ ਅੱਜ ਦੋ ਮੱਝਾਂ ਫਿਰ, ਇੱਕ ਇੱਕ ਜਿਹੜੀ ਆ ਤੇ ਪਹਿਲਾਂ ਫਿਰ ਆਹੀ ਦਿਖਾ ਦਈਏ ਆਪਾਂ।
ਦੋ ਮੱਝਾਂ ਜੀ ਭਾਜੀ, ਇੱਕ ਤੋਕੜ ਗੱਭਣ ਤੇ ਇੱਕ ਸੱਜਰ ਜੀ। ਹਾਂਜੀ ਹਾਂਜੀ, ਇਹ ਵਿਖਾ ਲਓ ਭਾਜੀ।
ਠੀਕ ਹੈ ਜੀ। ਆ ਜੇ ਬੱਚਾ ਵੀਰ ਜੀ ਇਹਦਾ, ਆ ਇਹਦੇ ਮਗਰ ਕੱਟੀ ਜੇ, ਆਪਣੀ ਸਮਝਣਾ ਵੇਖ ਲੈ ਕੋਈ ਕਿੰਨੇ ਕੁ ਚਿਰ ਦੀ ਆ।
ਆਹ ਕੱਟੀ ਜੇ ਭਾਜੀ। ਘਰ ਵਾਲੇ ਤੇ ਭਾਜੀ ਆਂਦੇ ਸੀ ਮਹੀਨਾ ਕੁ ਹੋਇਆ ਏ, ਵੱਧ ਵੀ ਹੋ ਸਕਦੇ ਆ, ਦਸ ਬਾਰਾਂ ਦਿਨ ਵੱਧ ਵੀ ਹੋ ਸਕਦੇ ਜੀ।
ਠੀਕ ਹੈ, ਵੱਧ ਵੀ ਹੋ ਸਕਦੇ ਆ, ਆਪਣੇ ਆਪਣੀ ਸਮਝਣਾ ਵੇਖ ਲਓ, ਮਹੀਨੇ ਦੀ ਆ, ਦੋਵਾਂ ਦੀ ਆ, ਤੇ ਹੈਗੀ ਮਗਰ ਕੱਟੀ ਆ।
ਹਾਂਜੀ ਹਾਂਜੀ, ਕੱਟੀ ਜੇ ਮਗਰ ਕੱਟੀ ਹੈ।
ਤੇ ਕਿੰਨਾ ਜੀ ਇਹਦੇ ਕੋਲ ਦੁੱਧ?
ਦੁੱਧ ਭਾਜੀ ਇਹਦੇ ਕੋ ਅੱਠ ਲੀਟਰ ਆ, ਪਰ ਆਪਾਂ ਸੱਤਾਂ ਲੀਟਰਾਂ ਹੀ ਦੇਣੀ ਆ।
ਅੱਛਾ,
ਦੋਵਾਂ ਮਈਆਂ ਥੱਲੇ ਸੱਤ ਸੱਤ ਕਿਲੋ ਦੁੱਧ ਆ ਭਾਜੀ, ਪਾਣੀ ਵਰਗਾ ਠੰਡਾ ਕਰਕੇ ਆ ਤੇ।
ਠੀਕ ਆ।
ਹਾਂਜੀ ਹਾਂਜੀ, ਕੱਟੀ ਦੇ ਮਿਲਦੀ ਜੇ, ਐ ਪੂਰੀ ਜੈਡ ਬਲੈਕ ਜੇ, ਵੇਖ ਲਓ ਮੱਝ, ਐ ਚਾਰ ਗਿੱਠਾਂ ਪੂਛ ਉੱਚੀ ਜੇ।
ਤੇ ਮਿਲਦੀ ਦੋਵੇਂ ਟਾਈਮ ਕੱਟੀ ਤੇ? ਠੀਕ ਹੈ ਜੀ। ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਠੰਡੀ ਬੜੀ ਭਾਜੀ, ਬਹੁਤ ਠੰਡੀ ਆ।
ਠੀਕ ਆ। ਉਸ ਤਰ੍ਹਾਂ ਜਿਹੜਾ ਕੱਦ ਕਾਠ ਵੀ ਠੀਕ ਹੈ।
ਨਿੱਕੀ ਦਾ ਕਟਾ ਛੱਡ ਦੇ ਮਾਈ ਦਾ, ਬਸ ਬਹੁਤ ਮਾਰੀ। ਠੰਡੀ ਬੜੀ ਭਾਜੀ, ਭਾਵੇਂ ਕੱਟੀ ਵੀ ਨਾ ਛੱਡੋ।
ਤੇ ਠੀਕ ਆ, ਇਸ ਤਰ੍ਹਾਂ ਹੀ।
ਇੱਧਰ ਦੇਖੋ, ਇਸ ਤਰ੍ਹਾਂ ਹੀ ਕਿ
ਠੀਕ ਹੈ,
ਪਸਮੀ ਨਹੀਂ ਭਾਜੀ ਇਹਦੇ।
ਠੀਕ ਹੈ। ਤੇ ਇਹਦਾ ਮੁੱਲ
ਹਾਂਜੀ, ਮੁੱਲ ਭਾਜੀ ਇਹਦਾ ਬਵੰਜਾ ਹਜ਼ਾਰ।
ਬਵੰਜਾ ਹਜ਼ਾਰ ਆ।
ਹਾਂਜੀ, ਕਰਾ ਲਓ, ਕੋਈ ਗੱਲ ਨਹੀਂ, ਮਾਨਤਾ ਥੋੜਾ ਬਹੁਤਾ ਪੰਜਾਹ ਹੀ ਦੇ ਦਈਏ,
ਵਿੱਚੋਂ ਕਰਨਾ ਮਾਨਤਾਨ ਕਿੰਨਾ ਹੈਗੀ ਕਸਰ ਤੇ ਕੱਢ ਦਈਏ ਹੋਰ ਹਜ਼ਾਰ ਛੱਡ ਦਈਏ ਪੰਜਾਹ ਚ।
ਤੁਸੀਂ ਦੱਸ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਾਈ, ਛੱਡ ਦਾਂਗੇ, ਹੋਰ ਹਜ਼ਾਰ ਛੱਡ ਦਾਂਗੇ, ਚਾਲੀ ਦੇ ਦਾਂਗੇ ਪੰਜ ਪੰਜ ਸੌ ਹੋਰ ਛੋੜ ਕਰ ਦਾਂਗੇ, ਸਾਢੇ ਸੰਤਾਲੀ ਦੀ ਮੈਂ ਦੇ ਦਾਂਗੇ।
ਠੀਕ ਆ, ਅੜਤਾਲੀ ਹਜ਼ਾਰ ਦੀ ਦੇ ਦੋਗੇ। ਠੀਕ
ਥੱਲਿਓਂ ਵੇਖੋ ਗੱਡੀ ਸਾਫ਼ ਨਹੀਂ,
ਠੀਕ ਹੈ ਜੀ, ਠੀਕ ਹੈ ਜੀ।
ਭਾਵੇਂ ਇੱਧਰੋਂ ਬਹਿ ਜਾਓ। ਆ ਪਸਮਾਈ ਜਨ
ਅੱਛਾ, ਇਸ ਤਰ੍ਹਾਂ ਹੀ ਪਸਮ ਨਹੀਂ ਸ਼ੁਰੂ ਹੋ ਗਈ।
ਆ ਪਸਮਾਈ ਜੇ, ਪਸਮ ਤੇ ਆਈ ਜੇ।
ਹਾਂ, ਦੇਖ ਸਕਦੇ ਇਸ ਤਰ੍ਹਾਂ ਹੀ ਪਸਮ ਚੱਲੀ ਜਿਹੜੇ। ਠੀਕ ਜੀ। ਤੇ ਆ ਤੋਕੜ ਗੱਭਣ ਜੇ ਵੀਰ ਜੀ?
ਇਹ ਭਾਜੀ ਤੋਕੜ ਗੱਭਣ ਮਈ, ਚੱਡਾ ਦੇਖੋ ਸੱਜਣਾ ਵਰਗਾ ਮਈ ਦਾ, ਆ ਸੱਜਣਾ ਦੀ ਮਈ।
ਠੀਕ ਆ, ਠੀਕ ਆ।
ਤੇ ਆ ਕੱਟਾ ਇਹਦਾ ਜੇ?
ਆਹ ਭਾਜੀ ਕੱਟਾ ਇਹਦਾ ਜੀ।
ਓਡੀ ਕੀ ਮੱਝ ਆ, ਓਡਾ ਕੀ ਕੱਟਾ ਵਾ।
ਭਾਜੀ ਕੱਟਾ ਤੇ ਮੈਂ ਕਿਹਾ ਚੱਲ ਦੱਸ ਦਿੰਨੇ ਆ, ਨਾਲ ਹੀ ਜਾਣ ਦੋ ਕੱਟਾ ਵੀ ਮੈਂ ਨਾਲ ਹੀ ਆਇਆ, ਮੁੜ ਕੇ ਕਿਸੇ ਦਾ ਭਾਈ ਸੂਆ ਹੀ ਖਰਾਬ ਹੋ ਜਾਂਦਾ, ਕੱਟਾ ਕੁੱਟਾ ਲਾ ਲਈਏ ਆਪਾਂ ਦੇ।
ਠੀਕ ਆ। ਹਾਂਜੀ ਹਾਂਜੀ।
ਹਾਂਜੀ, ਐਵੇਂ ਕਹਿ ਦਈਏ ਵੀ ਟੀਕਾ ਲਾ ਕੇ ਮਿਲਦੀ ਆ, ਤੇ ਮੁੜ ਕੇ ਕਹਿ ਦਈਏ ਵੀ ਟੀਕਾ ਲਾ ਕੇ ਮਿਲਣ ਡਈ ਜੇ, ਤੇ ਕੱਟਾ ਭਾਜੀ ਪਰੇ ਕਰ ਦਈਏ, ਮੁੜ ਕੇ ਐਵੇਂ ਭਾਜੀ ਕਿਸੇ ਦਾ ਸੂਆ ਹੀ ਖਰਾਬ ਹੋ ਜਾਣਾ ਭਾਜੀ।
ਠੀਕ ਆ। ਹਾਂਜੀ। ਮਿਲਦੀ ਕੱਟੇ ਤੇ ਯਾਤਰਾ।
ਕੱਟੇ ਤੇ ਦੋਵੇਂ ਟਾਈਮ ਵਧੀਆ ਮਿਲਦੀ ਜੀ।
ਕਿੰਨੇ ਚਿਰ ਦੀ ਚੈੱਕ ਪਾਸ ਚ?
ਭਾਜੀ ਇਹ ਛੇ ਮਹੀਨੇ ਚੈੱਕ ਪਾਸ ਆ, ਚੈੱਕ ਵੀ ਪਾਸ ਆ, ਕੋਈ ਚੈੱਕ ਕਰਾ ਲਿਆ ਆਪਣਾ ਡਾਕਟਰ ਲਿਆ ਕੇ।
ਚੈੱਕ ਪਾਸ ਛੇ ਮਹੀਨਿਆਂ ਦੀ।
ਤੇ ਬਾਕੀ ਦੁੱਧ ਭਾਜੀ ਹੁਣ ਇਹਦੇ ਕੋਲ ਸੱਤ ਕਿਲੋ ਆ, ਤੇ ਚੋਣ ਬੜੀ ਬੰਬ ਲੱਗੀ ਹੈ, ਕੋਈ ਭੂਰ ਨਹੀਂ ਹੈ, ਕੋਈ ਛੱਟਾ ਨਹੀਂ ਹੈਗਾ।
ਤੇ ਦੁੱਧ ਕਿੰਨਾ ਇਹਦੇ ਕੋਲ? ਅੱਛਾ। ਤੋਰੋ ਹੈ ਕਰੀ ਨੂੰ ਥਾਣੇ ਤੇ ਤੁਹਾਨੂੰ ਦਿਖਾ ਦਈਏ ਕਰੀ ਲਾਗੇ ਤੋਂ।
ਬਾਕੀ ਭਾਜੀ ਪਤਾ ਗੱਲ ਆ, ਜਿਹੜੇ ਵੀਰ ਮੰਨ ਲਓ ਤੋਕਣਾ ਗੱਭਣਾ ਮਈਆਂ ਮੰਨ ਲਓ ਲੈਂਦੇ ਆ ਨਾ, ਜਾ ਕੇ ਚੈੱਕ ਕਰਾ ਲਿਆ ਕਰਨਾ।
ਹਾਂਜੀ। ਠੀਕ ਆ।
ਚਲੋ ਇੱਥੋਂ ਨਹੀਂ ਤੇ ਜਾ ਕੇ ਚੈੱਕ ਕਰਾ ਲਿਆ ਕਰਨਾ ਭਾਜੀ। ਮੁੜ ਕੇ ਪਤਾ ਜੀ ਡੰਗਰ ਦਾ ਭਾਜੀ ਤੁਹਾਨੂੰ ਪਤਾ ਵੀ ਡੰਗਰ ਡੁੰਗਰ ਵੀਰਾਂ ਰੱਖੇ ਆ, ਸੱਟ ਪੇਟ ਦਾ ਕੋਈ ਪਤਾ ਨਹੀਂ ਹੁੰਦਾ ਭਾਜੀ।
ਮਤਲਬ ਦੋ ਤਿੰਨਾਂ ਦਿਨਾਂ ਦੇ ਵਿੱਚ ਵਿੱਚ ਜਿਹੜਾ ਵਾ ਚੈੱਕ
ਹਾਂ, ਇੱਕ ਦੋ ਦਿਨਾਂ ਤੱਕ ਚੈੱਕ ਕਰਾ ਲਿਆ ਕਰਨਾ।
ਕਿਤਿਓਂ ਵੀ ਲੈਣੀ ਹੈ, ਜ਼ਰੂਰੀ ਇੱਥੋਂ ਨਹੀਂ, ਕਿਤਿਓਂ ਵੀ ਲੈਣੀ ਹੈ ਤੋਕੜ ਗੱਭਣ ਮੱਝ ਜਾਂ ਗਾਂ ਜਾਂਦੇ ਆ ਜ਼ਰੂਰ ਚੈੱਕ ਕਰਾਇਆ ਕਰੋ, ਫਿਰ ਪ੍ਰੋਪਰ ਪਤਾ ਲੱਗ ਜਾਂਦਾ ਸਾਰੀਆਂ ਚੀਜ਼ਾਂ ਦਾ।
ਹਾਂਜੀ, ਇਹ ਭਾਜੀ ਉਹਨਾਂ ਵੀਰਾਂ ਦੇ ਆਂਦੇ ਵੀ ਸੱਜਰ ਮੱਝ ਮੰਨ ਲਓ ਸਾਡੀ ਮੈਂ ਤੇਰਾਂ ਚੌਦਾਂ ਕਿਲੋ ਦੁੱਧ ਦਿੰਦੀ ਰਹੀ ਆ, ਆਂਦੇ ਵੀ ਭਾਵੇਂ ਨਾ ਸਟਾਂਪ ਪੇਪਰ ਤੇ ਲਿਖਾ ਲਓ।
ਠੀਕ ਆ। ਅੱਛਾ।
ਤੇ ਮੈਂ ਵੀ ਸਾਨੂੰ ਏਡੀ ਕਾਹਦੀ ਲੋੜ ਆ ਭਾਜੀ, ਜਿੰਨਾ ਕੁ ਮੰਨ ਲਓ ਜਿੰਨਾ ਕੁ ਹੋਣਾ ਹੈਗਾ ਹਿਸਾਬ ਕਿਤਾਬ।
ਜਿੰਨਾ ਕੁ ਕੋਈ ਪਾਲੂਗਾ ਓਨਾ ਕੁ ਚੋਲੂਗਾ।
ਹਾਂ, ਹੁਣ ਭਾਈ ਜਿੰਨਾ ਕੁ ਇੰਨਾ ਹਿਸਾਬ ਕਿਤਾਬ ਆਪਾਂ ਉਹ ਨਹੀਂ ਗੱਲ ਕਰਦੇ ਆ, ਆਪਾਂ ਨਹੀਂ ਗਾਂ ਦੀਆਂ ਗਰੰਟੀਆਂ ਦਿੰਦੇ।
ਹਾਂਜੀ।
ਹੁਣ ਛੇ ਮਹੀਨੇ ਦੇ ਗੱਭਣ ਦੁੱਧ ਸੱਤ ਕਿਲੋ ਜੀ।
ਠੀਕ ਆ। ਠੀਕ ਆ।
ਹਾਂਜੀ,
ਤੇ ਇਹਦਾ ਮੁੱਲ?
ਇਹਦਾ ਮੁੱਲ ਭਾਜੀ ਜੇ ਤੇ ਕਿਸੇ ਨੇ ਲੈਣਾ ਕੱਟਾ ਫਿਰ ਤੇ ਦੇਵਾਂਗੇ ਸਤਵੰਜਾ ਹਜ਼ਾਰ ਦੀ।
ਹਾਂਜੀ। ਠੀਕ ਆ।
ਹਾਂਜੀ, ਤੇ ਜੇ ਕਿਸੇ ਨੇ ਕੱਟਾ ਨਹੀਂ ਲੈਣਾ ਫਿਰ ਭਾਜੀ ਦੇਵਾਂਗੇ ਬਵੰਜਾ ਹਜ਼ਾਰ ਦੀ।
ਅੱਛਾ।
ਹਾਂਜੀ,
ਤੇ ਵਿੱਚ ਮਾਨਤਾਨ?
ਮਾਨ ਤਾਨ ਭਾਜੀ ਜੇ ਕਿਸੇ ਨੇ ਕੱਟਾ ਨਹੀਂ ਨਾ ਖੜਨਾ ਫਿਰ ਪੂਰੇ ਪੰਜਾਹ ਦੀ ਦੇਵਾਂਗੇ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਜੇ ਕੱਟਾ ਖੜਨਾ ਫਿਰ ਭਾਜੀ ਪਚਵੰਜਾ ਹੀ ਦੇ ਦਾਂਗੇ।
ਠੀਕ। ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਬਾਕੀ ਚੁਰੰਜਾ ਦੀ ਭਾਜੀ ਦੇ ਦਾਂਗੇ ਜੇ ਕੱਟਾ ਕੋਈ ਲੈ ਜੂ ਤੇ ਚੁਰੰਜਾ ਹਜ਼ਾਰ ਦੀ ਦੇ ਦਾਂਗੇ।
ਠੀਕ। ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਕੋਈ ਗੱਲ ਨਹੀਂ, ਮਾਨ ਤਾਨ ਹੋਰ ਕਰ ਦਾਂਗੇ ਮੌਕੇ ਤੇ।
ਤੇ ਬਾਕੀ ਕੋ ਫੋਨ ਲਾਵੇ ਕਰੀ ਹਨਾ।
ਚੱਡਾ ਵੇਖੋ ਸੱਜਣਾ ਵਰਗਾ ਭਾਈ।
ਬਾਕੀ ਹੋਰ ਕੁਛ ਕਹਿਣਾ ਫਿਰ?
ਬਸ ਭਾਜੀ ਬੜੀ ਮਿਹਰਬਾਨੀ।
ਇਹ ਹੈ ਕਿ ਤੁਹਾਡੇ ਘਰੋਂ ਕੋਈ ਚਵਾ ਕੇ ਖੜੇ ਹਨਾ, ਆਪਣੀ
ਹਾਂਜੀ ਹਾਂਜੀ ਭਾਜੀ।
ਇੱਥੇ ਆਵੇ ਵੀਰ ਜੀ, ਇੱਥੇ ਚੋਗੇ ਖੜੇ ਕੋਈ ਵੀ।
ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ, ਪਸੰਦ ਹੋਵੇ ਤੇ ਲੈ ਜੇ, ਨਹੀਂ ਪਸੰਦ ਹੋਵੇ ਤੇ ਰਹਿਣ ਦੇ।
ਹਾਂ ਵੇਖ ਲਓ ਮੈਂ ਨਿਕਲਣਾ।
ਆ ਬਾਕੀ ਆ ਮੱਝ ਵੇਖ ਲਓ, ਇਸ ਤਰ੍ਹਾਂ ਹੀ ਪਸਮ ਗਈ ਹੈ ਜਿਹੜੀ ਆਪਣੀ।
ਇਹ ਭਾਜੀ ਠੰਡੀ ਬੜੀ ਹੈ,
ਦੋ ਟਾਈਮ ਚਲੋ, ਤਿੰਨ ਟਾਈਮ ਚਲੋ, ਗੱਭਣ ਹੈ ਜਿਹੜੀ ਉਹ ਵੀ ਆਪਣੀ ਪਾਸ ਕਰਕੇ ਖੜੋ।
ਬਹੁਤ ਭਾਈ ਚਵਾਈ ਨਹੀਂ ਦੀ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।